ਲੈ ਵੀ ਚੋਬਰੋ, ਕਸ਼ਮੀਰ ਸ਼੍ਰੀਨਗਰ ਦੇ ਵਿੱਚ ਚਸ਼ਮਾ ਪਾਰਕ, ਕੁਛ ਐਵੇਂ ਦਾ ਹੀ ਨਾਮ ਹੈ ਇਹਦਾ। ਜਿੱਥੇ ਦੀ ਬਾਈ ਖੂਬਸੂਰਤੀ ਬਾਕੀ ਇਹਨੂੰ ਜੰਨਤ ਕਹਿੰਦੇ ਨੇ। ਇੱਥੇ ਸਿੱਧਾ ਕਹਿੰਦੇ ਝਰਨੇ ਤੋਂ ਪਾਣੀ ਆਉਂਦਾ, ਜਿਹੜਾ ਕਿੰਨੀਆਂ ਹੀ ਜੜੀਆਂ ਬੂਟੀਆਂ ਨੂੰ ਖਹਿ ਖਹਿ ਕੇ, ਪੱਥਰਾਂ ਨੂੰ ਖਹਿ ਖਹਿ ਕੇ ਪੂਰੀ ਟੌਪ ਦੀ ਕੁਆਲਿਟੀ ਦੇ ਵਿੱਚ ਆਉਂਦਾ, ਜਿੱਥੇ ਲੋਕ ਬੋਤਲਾਂ ਭਰ ਭਰ ਕੇ ਪਾਣੀ ਦੀਆਂ ਲੈ ਕੇ ਜਾਂਦੇ ਨੇ, ਫੁੱਲ ਨਜ਼ਾਰੇ ਬੰਨ੍ਹਦੇ ਨੇ ਤੇ ਫੁੱਲ ਘੁੰਮੇ ਫਿਰੇ। ਅੱਗੇ ਬਹੁਤ ਤਕੜੇ ਬਲੌਗ ਆਉਣੇ ਨੇ, ਬਹੁਤ ਘੈਂਟ ਘੈਂਟ ਲੋਕੇਸ਼ਨ ਆਉਣੀਆਂ ਨੇ, ਇੱਥੇ ਜਾ ਕੇ ਆਇਓ। ਇਹ ਸ਼੍ਰੀਨਗਰ, ਠੀਕ ਆ, ਜਿੱਥੇ ਇਹਨਾਂ ਦਾ ਇੱਕ ਗਾਰਡਨ ਆ ਉੱਥੇ ਫਲਾਵਰ ਵਾਲਾ, ਫਲਾਵਰ ਗਾਰਡਨ ਤੋਂ ਉੱਥੇ ਨਾਲ ਹੀ ਆ ਜਾ ਕੇ ਚਸ਼ਮਾ ਪਾਰਕ ਜਾਂ ਭਰ ਲਿਓ, ਲੋਕੇਸ਼ਨ ਤੁਹਾਨੂੰ ਆ ਜੂਗੀ, ਠੀਕ ਆ। ਬਈ ਖੂਬਸੂਰਤੀ ਯਾਰ, ਦਰਖਤ, ਗ੍ਰੀਨਰੀ, ਇੱਕ ਆ ਨਾ ਮਤਲਬ ਪਲੇਨ ਏਰੀਆ ਵੀ ਆ। ਜੇ ਆਪਾਂ ਇੱਕ ਲਾ ਕੇ ਚੱਲੀਏ ਜਿਵੇਂ ਪੰਜਾਬ ਆਪਣਾ ਪਲੇਨ, ਉਹਦੇ ਆਲੇ ਦੁਆਲੇ ਪਹਾੜ ਨੇ, ਐਵੇਂ ਦੀ ਇੱਥੇ ਲੋਕੇਸ਼ਨ ਆ। ਬਾਕੀ ਸਵਾਦ ਆਉਂਦਾ, ਕੋਈ ਐਵੇਂ ਦੀ ਟੈਨਸ਼ਨ ਵਾਲੀ ਗੱਲ ਨਹੀਂ, ਪੂਰਾ ਫੁੱਲ ਨਜ਼ਾਰੇ, ਤੁਹਾਡੀ ਫੁੱਲ ਵਧੀਆ ਸੇਵਾ ਪਾਣੀ ਵਧੀਆ। ਆਪਣਾ ਹੋਟਲ ਬਸ ਪਹਿਲਾਂ ਬੁੱਕ ਕਰਾ ਕੇ ਜਾਓ ਇੱਥੋਂ ਆਪਣਾ, ਉਹ ਤੁਹਾਨੂੰ ਅੱਗੇ ਅੱਗੇ ਮੈਂ ਬਲੌਗਾਂ ਦੇ ਵਿੱਚ ਅਪਡੇਟ ਦੇ ਦੂੰਗਾ। ਵੀਡੀਓ ਪਰ ਹਫਤਾ ਪਹਿਲਾਂ ਦੀ ਆ। ਤੇ ਦੇਖੋ ਫਿਰ ਖੂਬਸੂਰਤੀ, ਮੈਂ ਕਹਿੰਦਾ ਯਾਰ ਫਲਾਵਰ ਜੰਨਤ ਈ ਆ ਜੰਨਤ। ਜਿਹੜਾ ਅੱਗੇ ਜਾ ਕੇ ਤੁਹਾਨੂੰ ਮੈਂ ਬਲੌਗ ਦਿਖਾਉਣਾ, ਉਹਦੇ ਵਿੱਚ ਦੇਖ ਲਿਓ ਜਿਵੇਂ ਕਿਸ਼ਤੀਆਂ ਕੁਸ਼ਤੀਆਂ ਵਾਲਾ ਜਿਹੜਾ ਖਾਣਾ ਪੀਣਾ ਆਪਾਂ ਵੀਡੀਓ 'ਚ ਦੇਖਦੇ ਰਹਿੰਦੇ ਸੀਗੇ। ਜਾਇਓ, 8-10 ਘੰਟੇ ਕੁ ਦਾ ਰਾਹ ਮੋਟਰਸਾਈਕਲ ਤੇ ਲੰਘਣਾ, ਬੁਲਟ ਬਲਟ ਤੇ ਵੀ ਲੰਘ ਸਕਦੇ ਹੋ, ਘੈਂਟ ਖੂਬਸੂਰਤੀ ਆ। ਤੇ ਅਗਲੀ ਵੀਡੀਓ ਤੇ ਆਹ ਤਾਂ ਫਿਰ ਤੁਹਾਨੂੰ ਸਿਰਾ ਹੀ ਸਵਾਦ ਹੀ ਬਣੂਗੀ, ਪੂਰਾ ਨਜ਼ਾਰੇ ਵਾਲੀ ਵੀਡੀਓ ਆਉਣ ਲੱਗੀ ਆ। ਅੱਗੇ ਬਲੌਗ ਦੇਖਿਓ, ਬਾਕੀ YouTube ਤੇ ਜਾਓ Gurpreet Benipal.